47 ਤੋਂ ਬਾਅਦ ਵੀ ਪੰਜਾਬੀਆਂ ਨੇ ਕਦੀ ਵੀ ਕਿਸੇ ਦੀ ਪਿੱਠ ਨਹੀਂ ਲੱਗਣ ਦਿੱਤੀ।
ਜੀ।
ਦੁੱਖ ਕਿਸੇ ਦਾ ਹੋਇਆ, ਸਾਂਝਾ ਕਰਨ ਅਸੀਂ ਪਹੁੰਚ ਗਏ।
ਜੀ।
ਭੁੱਖਾ ਕੋਈ ਸੀ, ਰੋਟੀ ਖਿਲਾਉਣ ਅਸੀਂ ਪਹੁੰਚ ਗਏ।
ਜੀ।
ਪੰਗਾ ਕਿਸੇ ਦਾ ਪਿਆ, ਧਰਨਾ ਲਾਉਣ ਅਸੀਂ ਪਹੁੰਚ ਗਏ।
ਜੀ।
ਤੇ ਇਸ ਵਾਰੀ ਮੈਂ ਵੀ ਐਲਾਨ ਕੀਤਾ ਕਿ ਵੀ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਆਪਣੇ ਭਰਾਵਾਂ ਦਾ ਸਾਥ ਦਈਏ।
ਅੱਜ ਜਿਨ੍ਹਾਂ ਪਰਿਵਾਰਾਂ ਨੂੰ ਇਹ ਵਿੱਤੀ ਮਦਦ ਦਿੱਤੀ ਗਈ ਹੈ, ਕਿਹਾ ਜਾ ਰਿਹਾ ਕਿ ਉਹਨਾਂ ਦੇ ਵਿੱਚ ਸਿਰਫ ਮੁਸਲਿਮ ਨਹੀਂ, ਹਿੰਦੂ ਔਰ ਸਿੱਖ ਪਰਿਵਾਰ ਵੀ ਨੇ।
ਹਿੰਦੂ, ਮੁਸਲਮਾਨ, ਸਿੱਖ, ਈਸਾਈ ਦੀ ਤਾਂ ਗੱਲ ਹੀ ਨਹੀਂ ਹੈ।
ਜੀ।
ਅਸੀਂ ਪੰਜਾਬੀ ਹਾਂ ਸਾਰੇ ਔਰ ਅਸੀਂ ਦਰਦ ਮਹਿਸੂਸ ਕਰਦੇ ਹਾਂ ਆਪਸ 'ਚ ਇੱਕ ਦੂਜੇ ਦਾ।
ਜੀ। ਜੀ।
ਅਸੀਂ ਬਤੌਰ ਪੰਜਾਬੀ ਕੰਮ ਕੀਤਾ ਹੈ ਔਰ ਪੰਜਾਬੀ ਹਮੇਸ਼ਾ ਡਟ ਕੇ ਹੜ੍ਹਾਂ ਦਾ ਮੁਕਾਬਲਾ ਕਰਦੇ ਆ ਔਰ ਅਸੀਂ ਪੀੜਤ ਨਹੀਂ ਹੈਗੇ, ਪਾਣੀਆਂ ਨਾਲ ਵੀ ਲੜਦੇ ਪਏ ਹਾਂ।
ਜੀ। ਜੀ।
ਪਿਛਲੀ ਵਾਰੀ ਵੀ ਸੰਤ ਸੀਚੇਵਾਲ ਉਹਨਾਂ ਨੇ ਅਫਸਰ ਕਹਿੰਦੇ ਸੀ 400 ਦਿਨ 'ਚ ਇਹ ਭਰਿਆ ਜਾਊਗਾ ਨੱਕਾ, ਔਰ ਉਹ ਵੀ ਉਦੋਂ ਜਦੋਂ ਬਿਆਸ ਵਾਪਸ ਮੁੜਨ ਵਾਲਾ ਹੋਊਗਾ।
ਜੀ। ਜੀ।
ਲੇਕਿਨ ਪੰਜਾਬੀਆਂ ਨੇ 28 ਦਿਨ ਦੇ ਵਿੱਚ ਵੀ ਦਰਿਆ ਨੂੰ ਨੱਕਾ ਲਾ ਦਿੱਤਾ ਸੀਗਾ।
ਲਾ ਦਿੱਤਾ।
ਤੇ ਇਸ ਲਈ ਪੰਜਾਬ ਦੇ ਜਿਹੜੇ ਸਿੱਖ ਭਰਾ ਨੇ, ਪੰਜਾਬ ਦੇ ਹਿੰਦੂ, ਪੰਜਾਬ ਦੇ ਮੁਸਲਮਾਨ, ਦਲਿਤ, ਬੋਧੀ, ਜੈਨੀ, ਜਿਹੜੀਆਂ ਨਸਲਾਂ ਪੰਜਾਬ 'ਚ ਰਹਿੰਦੀਆਂ ਹੈ, ਇਹ ਜੁਝਾਰੂ ਲੋਕ ਨੇ, ਇਹ ਲੜਨਾ ਜਾਣਦੇ ਨੇ, ਖੜਨਾ ਜਾਣਦੇ ਨੇ।
ਜੀ। ਬਿਲਕੁਲ।
ਤੇ ਇਸ ਵਾਰੀ ਵੀ ਮੈਨੂੰ ਉਮੀਦ ਹੈ ਕਿ ਹੜ੍ਹਾਂ ਤੋਂ ਅਸੀਂ ਜਿੱਤ ਜਿਹੜੀ ਆ। ਤੇ ਮੈਂ ਜਦੋਂ ਦਰਿਆ ਰਾਵੀ ਦੇ ਕੰਢੇ ਗਿਆ ਤੇ ਹਜ਼ਾਰਾਂ ਲੋਕ ਉੱਥੇ ਰੀਲਾਂ ਬਣਾ ਰਹੇ ਸੀ, ਉਹ ਵੀ ਲੋਕਾਂ ਨੂੰ ਦੱਸਣ ਲਈ, ਜਨਤਾ ਨੂੰ ਕਿ ਵੀ ਦੇਖੋ ਆਹ ਕੀ ਹੋ ਗਿਆ।
ਜੀ। ਬਿਲਕੁਲ ਬਿਲਕੁਲ।
ਤੇ ਉੱਥੇ ਮੈਂ ਇੱਕ ਆਪਣੀ ਗੈਰ ਮੁਸਲਿਮ ਭੈਣ ਨੂੰ ਦੇਖਿਆ ਤੇ ਉਹਦਾ ਘਰ ਗਿਰ ਗਿਆ ਤੇ ਉਹ ਬੜੀ ਮਾਯੂਸੀ ਨਾਲ ਆਪਣੇ ਘਰ ਨੂੰ ਦੇਖ ਰਹੀ ਸੀ।
ਜੀ।
ਤੇ ਮੈਨੂੰ ਲੱਗਿਆ ਕਿ ਇਹ ਤਕਲੀਫ ਜਿਹੜੀ ਹੈ ਰੂਹ ਤੱਕ ਪਹੁੰਚੀ ਹੋਈ ਹੈ, ਇਹ ਕੋਈ ਫਾਰਮੈਲਿਟੀਜ਼ ਨਹੀਂ ਹੈ, ਸਿਰਫ ਆਟਾ ਦਾਲ ਦੇਣ ਨਾਲ ਕੰਮ ਚੱਲਣ ਵਾਲਾ ਹੈ ਨਹੀਂ।
ਜੀ। ਜੀ। ਜਾਮਾ ਮਸਜਿਦ ਦੇ ਵਿੱਚ ਅਨੇਕਾਂ ਪਰਿਵਾਰਾਂ ਨੂੰ ਲਗਭਗ 50 ਲੱਖ ਦੀ ਜਿਹੜੀ ਰਕਮ ਹੈ ਉਹ ਦਿੱਤੀ ਗਈ ਹੈ ਉਹਨਾਂ ਦੀ ਮਦਦ ਦੇ ਲਈ।
ਹਜ਼ਰਤ ਮੁਹੰਮਦ ਸਾਹਿਬ ਦਾ ਜਿਹੜਾ ਸਭ ਤੋਂ ਵੱਡਾ ਦਿਹਾੜਾ ਹੁੰਦਾ ਹੈ 12 ਰਬੀਉਲ ਅਵਲ ਦਾ, ਉਹ ਐਤਕੀ ਸੀਗਾ।
ਜੀ। ਜੀ।
ਤੇ ਅਸੀਂ ਬੜੀ ਨਿਮਰਤਾ ਨਾਲ ਆਪਣੀ ਕੌਮ ਨੂੰ ਬੇਨਤੀ ਕੀਤੀ ਕਿ ਜਦ ਸਾਡਾ ਗੁਆਂਢੀ, ਸਾਡਾ ਭਰਾ, ਸਾਡਾ ਜਿਹੜਾ ਜ਼ਮੀਨ ਦੇ ਉੱਤੇ ਜਿਹਨਾਂ ਨਾਲ ਅਸੀਂ ਵੰਡ ਰਹਿੰਦੇ ਹਾਂ, ਆਪਸ 'ਚ ਇੱਕ ਦੂਜੇ ਨਾਲ ਖਾਂਦੇ ਪੀਂਦੇ ਹਾਂ, ਜਦ ਉਹ ਦੁਖੀ ਹੈ ਤੇ ਫਿਰ ਅਸੀਂ ਕਿਸ ਗੱਲ ਦੀ ਖੁਸ਼ੀ ਜਿਹੜੀ ਹੈ ਉਹ ਮਨਾਈਏ।
ਜੀ। ਜੀ।
ਅਸੀਂ ਕਿਹਾ ਇਸ ਦੇ ਸਾਰੀ ਰਕਮ ਜਿਹੜੀ ਹੈ ਉਹ ਹੜ੍ਹ ਪੀੜਤਾਂ ਨੂੰ ਦੇਣੀ ਚਾਹੀਦੀ ਹੈ। ਹਰਿਆਣਾ, ਯੂਪੀ, ਉੱਤਰਾਖੰਡ ਔਰ ਹਿਮਾਚਲ ਦੇ ਕਈ ਮੁਸਲਮਾਨਾਂ ਦੀਆਂ ਸੁਸਾਇਟੀਆਂ, ਉਹਨਾਂ ਨੇ ਬਹੁਤ ਵੱਡੀ ਗਿਣਤੀ 'ਚ, ਅਗਰ ਤੁਸੀਂ ਮੈਂ ਆਮ ਅੰਦਾਜ਼ੇ ਨਾਲ ਕਵਾਂ ਤੇ ਹੁਣ ਤੱਕ 1000 ਗੱਡੀਆਂ ਜਿਹੜੀਆਂ ਰਾਸ਼ਨ ਦੀਆਂ ਲੁਧਿਆਣਾ ਤੋਂ ਹੁੰਦੇ ਹੋਏ ਪੂਰੇ ਪੰਜਾਬ ਦੇ ਵਿੱਚ ਗਈਆਂ।
ਜੀ। ਹਿਮਾਚਲ। ਜੀ। ਜੀ।
ਰਾਵੀ ਜਿੱਥੋਂ ਜਿੱਥੋਂ ਲੰਘਿਆ ਤੇ ਮੇਰਾ ਖਿਆਲ ਹੈ ਦਰਜਨਾਂ ਘਰ, ਦੁਕਾਨਾਂ, ਡੇਰੇ, ਇਬਾਦਤਗਾਹਾਂ ਸਾਰੀਆਂ ਸਾਰੀਆਂ ਨਾਲ ਹੀ ਰੋੜ ਕੇ ਲੈ ਗਿਆ।
ਜੀ। ਜੀ।
ਉਸ ਜਗ੍ਹਾ ਤੇ ਤੁਸੀਂ ਜਾਓਗੇ ਤੇ ਇੰਝ ਲੱਗਦਾ ਜਿੱਦਾਂ ਇੱਥੇ ਪਹਿਲੇ ਕੋਈ ਆਬਾਦੀ ਸੀਗੀ ਹੀ ਨਹੀਂ।
ਜੀ। Ludhiana Times ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ ਨਿੱਘਾ ਸਵਾਗਤ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਔਰ ਅਨੇਕਾਂ ਹੀ ਪਿੰਡ ਜਿਹੜੇ ਨੇ ਇਸ ਹੜ੍ਹਾਂ ਦੇ ਪ੍ਰਭਾਵ ਹੇਠ ਆਏ ਨੇ। ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦੀ ਮਦਦ ਦੇ ਲਈ ਪੰਜਾਬੀ ਹੀ ਅੱਗੇ ਆ ਰਹੇ ਨੇ। ਪੰਜਾਬ ਦੇ ਮੁਸਲਮਾਨਾਂ ਦਾ ਦੀਨੀ ਮਰਕਜ਼ ਜਾਮਾ ਮਸਜਿਦ ਲੁਧਿਆਣਾ, ਜਿੱਥੇ ਅੱਜ ਅਸੀਂ ਮੌਜੂਦ ਹਾਂ, ਇੱਥੇ ਅੱਜ ਅਹਰਾਰ ਫਾਊਂਡੇਸ਼ਨ ਵੱਲੋਂ ਅਨੇਕਾਂ ਪਰਿਵਾਰਾਂ ਨੂੰ ਜਿਹੜਾ ਪੈਸਾ ਦਿੱਤਾ ਗਿਆ, ਮਦਦ ਦਿੱਤੀ ਗਈ ਹੈ, ਕਿਉਂਕਿ ਜਿਹੜੇ ਪਰਿਵਾਰਾਂ ਦੇ ਘਰ-ਬਾਰ ਇਸ ਤਬਾਹੀ ਦੇ ਵਿੱਚ ਉਜੜ ਗਏ, ਉਹਨਾਂ ਦੇ ਲਈ ਮਦਦ ਦਾ ਹੱਥ ਅੱਗੇ ਵਧਾਇਆ ਗਿਆ। ਸੋ 50 ਲੱਖ ਰੁਪਇਆ ਤਕਸੀਮ ਅੱਜ ਕੀਤਾ ਗਿਆ ਉਹਨਾਂ ਦੇ ਵਿੱਚ। ਸਾਡੇ ਨਾਲ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਮਾਮ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ।
ਇਮਾਮ ਸਾਹਿਬ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸੋ, ਕਿਉਂਕਿ ਤੁਸੀਂ ਜ਼ਮੀਨੀ ਪੱਧਰ ਤੇ ਜਾ ਕੇ ਹੜ੍ਹਾਂ ਦੇ ਹਾਲਾਤ ਵੇਖੇ ਨੇ, ਮਾਝੇ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਹੋਈ ਹੈ, ਖਾਸ ਕਰਕੇ ਅੰਮ੍ਰਿਤਸਰ, ਗੁਰਦਾਸਪੁਰ, ਇਹਨਾਂ ਇਲਾਕਿਆਂ ਦੇ ਵਿੱਚ ਕੀ ਹਾਲਾਤ ਨੇ ਅਸਲ ਉੱਥੇ ਦੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅਸੀਂ ਪਿਛਲੇ 15-20 ਦਿਨ ਤੋਂ ਸੈਲਾਬ ਦੇ ਵਿੱਚ ਕੰਮ ਕਰਦੇ ਪਏ ਹਾਂ ਤੇ ਜਿੱਦਾਂ ਤੁਸੀਂ ਮੈਨੂੰ ਪੁੱਛਿਆ ਕਿ ਵੀ ਜ਼ਿਆਦਾ ਮਾਰ ਕਿੱਥੇ ਪਈ ਹੈ, ਤੇ ਸਾਡਾ ਜਿਹੜਾ ਪੰਜਾਬ ਦਾ ਡਿਸਟ੍ਰਿਕਟ ਜਿਹੜਾ ਹੈ ਬਟਾਲਾ, ਉਹਦੀਆਂ ਜਿਹੜੀਆਂ ਦੋ ਤਹਿਸੀਲਾਂ ਨੇ, ਡੇਰਾ ਬਾਬਾ ਨਾਨਕ ਔਰ ਉਹਦੇ ਰਮਦਾਸ ਦਾ ਜਿਹੜਾ ਇਲਾਕਾ ਹੈ, ਉੱਥੋਂ ਅਗਰ ਤੁਸੀਂ ਚੱਲਦੇ ਹੋਏ ਅੰਮ੍ਰਿਤਸਰ ਤੱਕ ਆਉਂਦੇ ਹੋ, ਅਜਨਾਲੇ ਤੱਕ, ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਉਹਦੇ ਪਿਛਲੇ ਪਾਸੇ ਡਿਸਟ੍ਰਿਕਟ ਪਠਾਨਕੋਟ 'ਚ ਦਾਖਲ ਹੁੰਦੇ ਹੋ, ਜਿਹੜਾ ਕਿ ਹੁਣੀ ਨਵਾਂ ਜ਼ਿਲ੍ਹਾ ਬਣਿਆ, ਪਹਿਲਾਂ ਜ਼ਿਲ੍ਹਾ ਗੁਰਦਾਸਪੁਰ ਦਾ ਹੀ ਉਹ ਇੱਕ ਹਿੱਸਾ ਹੁੰਦਾ ਸੀਗਾ, ਤੇ ਉਹਦੀ ਜਿਹੜੀ ਤਹਿਸੀਲ ਹੈ ਦੀਨਾਨਗਰ, ਦੀਨਾਨਗਰ ਤਹਿਸੀਲ ਦੇ ਵਿੱਚ ਜਿੱਥੋਂ ਦਰਿਆਏ ਰਾਵੀ ਲੰਘਦਾ ਤੇ ਇਹਨਾਂ ਸਾਰੇ ਦਰਿਆਵਾਂ ਚੋਂ ਅਗਰ ਤੁਸੀਂ ਇਹ ਕਹੋ ਕਿ ਬਹੁਤ ਖਤਰਨਾਕ ਸ਼ਕਲ ਅਗਰ ਕਿਤੇ ਸੈਲਾਬ ਨੇ ਇਖਤਿਆਰ ਕੀਤੀ ਤਾਂ ਉਹ ਦਰਿਆਏ ਰਾਵੀ 'ਚ ਸੀ।
ਜੀ। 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 ਜੀ ਜੀ। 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 ਬਿਲਕੁਲ। ਜੀ। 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 ਦਰਿਆ।
ਹਾਲਾਂਕਿ ਰਾਵੀ ਸਭ ਤੋਂ ਤੇਜ਼ ਆਇਆ, ਠੰਡਾ ਵੀ ਹੋ ਗਿਆ ਜਦ ਬਾਕੀ ਦਰਿਆ ਹਜੇ ਵੀ ਉਫਾਨ ਤੇ ਹੈ, ਲੇਕਿਨ ਰਾਵੀ ਜਿੱਥੋਂ ਜਿੱਥੋਂ ਲੰਘਿਆ ਤੇ ਮੇਰਾ ਖਿਆਲ ਹੈ ਦਰਜਨਾਂ ਘਰ, ਦੁਕਾਨਾਂ, ਡੇਰੇ, ਇਬਾਦਤਗਾਹਾਂ ਸਾਰੀਆਂ ਦੀ ਸਾਰੀਆਂ ਨਾਲ ਹੀ ਰੋੜ ਕੇ ਲੈ ਗਿਆ।
ਜੀ। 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 ਜੀ।
ਉਸ ਜਗ੍ਹਾ ਤੇ ਤੁਸੀਂ ਜਾਓਗੇ ਤੇ ਇੰਝ ਲੱਗਦਾ ਜਿੱਦਾਂ ਇੱਥੇ ਪਹਿਲਾਂ ਕੋਈ ਆਬਾਦੀ ਸੀਗੀ ਹੀ ਨਹੀਂ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਆਪਣੇ ਦਰਿਆਏ ਬਿਆਸ ਦੇ ਔਰ ਦਰਿਆਏ ਰਾਵੀ ਦਾ ਵਿੱਚ ਵਾਲਾ ਏਰੀਆ, ਜਿਹਨੂੰ ਆਪਾਂ ਮੰਡ ਦਾ ਏਰੀਆ ਕਹਿ ਦਿੰਦੇ ਹਾਂ, ਉਹ ਸਾਰਾ ਬਹੁਤ ਤਕਰੀਬਨ 10-12 ਫੁੱਟ ਤੱਕ ਪਾਣੀ ਜਾਣ ਦੀ ਵਜ੍ਹਾ ਨਾਲ ਅਕਸਰ ਜਿਹੜੀ ਗਰੀਬ ਆਬਾਦੀ ਸੀਗੀ ਉਹ ਵੀ ਮੁਤਾਸਰ ਹੋਈ ਤੇ ਜਿਹੜੇ ਵੱਡੇ ਜ਼ਿਮੀਂਦਾਰ ਸੀ ਉਹ ਵੀ ਘਰਾਂ ਦੇ ਨੀਚਲੇ ਪੋਰਸ਼ਨ ਛੱਡ ਕੇ ਉੱਪਰ ਰਹਿਣ ਦੇ ਉੱਤੇ ਮਜਬੂਰ ਹੋਏ ਆ।
ਜੀ। ਜੀ ਬਿਲਕੁਲ।
ਇਸੇ ਤਰ੍ਹਾਂ ਫਿਰ ਤੁਸੀਂ ਅੱਗੇ ਆਪਣਾ ਜਿਹੜਾ ਸਾਡਾ ਜ਼ਿਲ੍ਹਾ ਸੁਲਤਾਨਪੁਰ ਲੋਧੀ ਜਿਹੜਾ ਕਪੂਰਥਲਾ ਡਿਸਟ੍ਰਿਕਟ ਦੇ ਅੰਦਰ ਹੈ, ਉੱਥੇ ਦਰਿਆਏ ਬਿਆਸ ਦਾ ਜਿਹੜਾ ਹਿੱਸਾ ਹੈ ਉੱਥੋਂ ਲੈ ਕੇ ਸਤਲੁਜ ਦਰਿਆ ਤੱਕ, ਜਦੋਂ ਆਪਾਂ ਹਰੀਕੇ ਪੱਤਨ ਤੋਂ ਜਾਂਦੇ ਹਾਂ ਫਿਰ ਡਿਸਟ੍ਰਿਕਟ ਫਿਰੋਜ਼ਪੁਰ ਆ ਜਾਂਦਾ ਹੈ, ਤੇ ਇਹਨਾਂ ਸਾਰੇ ਦਰਿਆਵਾਂ ਨੇ ਮਿਲ ਕੇ ਇਸ ਪੂਰੇ ਇਲਾਕੇ ਦੇ ਤਕਰੀਬਨ 700-800 ਪਿੰਡਾਂ ਨੂੰ ਜਿਹੜਾ ਹੈ ਉਹ ਬਹੁਤ ਵੱਡੀ ਤਰ੍ਹਾਂ ਨੁਕਸਾਨ ਜਿਹੜਾ ਪਹੁੰਚਾਇਆ ਹੈ।
ਜੀ। ਫਿਰੋਜ਼ਪੁਰ ਜੀ। ਇਮਾਮ ਸਾਹਿਬ, ਅੱਜ ਜਾਮਾ ਮਸਜਿਦ ਦੇ ਵਿੱਚ ਅਨੇਕਾਂ ਪਰਿਵਾਰਾਂ ਨੂੰ ਲਗਭਗ 50 ਲੱਖ ਦੀ ਜਿਹੜੀ ਰਕਮ ਹੈ ਉਹ ਦਿੱਤੀ ਗਈ ਹੈ ਉਹਨਾਂ ਦੀ ਮਦਦ ਦੇ ਲਈ, ਉਸ ਬਾਰੇ ਵੀ ਦਰਸ਼ਕਾਂ ਨੂੰ ਦੱਸੋ।
ਜੀ ਜੀ। ਅਸਲ ਦੇ ਵਿੱਚ ਕੀ ਹੈ ਕਿ ਅਸੀਂ ਪਿਛਲੇ 15-20 ਦਿਨ ਤੋਂ ਇੱਥੇ ਕੰਮ ਕਰ ਰਹੇ ਹਾਂ।
ਜੀ।
ਅਸਲ 'ਚ 2019 ਜਦੋਂ ਹੜ੍ਹ ਆਏ ਸੀਗੇ ਤੇ ਸਾਡੇ ਪ੍ਰਧਾਨ ਚਾਚੂ ਸਰਦਾਰ ਪ੍ਰਿਤਪਾਲ ਸਿੰਘ ਜੀ ਪ੍ਰਧਾਨ ਨੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ, ਤੇ ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਵੀ 2019 'ਚ ਰੋਪੜ ਡਿਸਟ੍ਰਿਕਟ ਨਾ ਬਹੁਤ ਤੇਜ਼ ਹੜ੍ਹ ਆਇਆ ਸੀ ਤੇ ਬਹੁਤ ਸਾਰੇ ਲੋਕਾਂ ਦੇ ਡੰਗਰ ਰੁੜ ਗਏ ਸੀ ਤੇ ਬਹੁਤ ਸਾਰੀਆਂ ਮੱਝਾਂ ਦਾ ਨੁਕਸਾਨ ਹੋਇਆ।
ਜੀ।
ਤੇ ਉਦੋਂ ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਵੀ ਉਹਨਾਂ ਨੂੰ ਮੱਝਾਂ ਜਿਹੜੀਆਂ ਉਹ ਦੇਣੀਆਂ ਤੋਹਫੇ ਵਜੋਂ ਵੀ ਜਿਨ੍ਹਾਂ ਦੇ ਜਾਨਵਰ ਦਾ ਨੁਕਸਾਨ ਹੋਇਆ। ਤੇ ਬੜੇ ਸ਼ਾਹੀ ਇਮਾਮ ਸਾਹਿਬ, ਮੇਰੇ ਪਿਤਾ ਜੀ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ, ਉਹ ਜਿਹੜੇ ਸ਼ੁਰੂ ਤੋਂ ਹੀ ਭਾਈਚਾਰਕ ਸਾਂਝ ਦੇ ਪ੍ਰਤੀਕ ਰਹੇ ਨੇ ਪੰਜਾਬ 'ਚ, ਤੇ ਉਹਨਾਂ ਨੇ ਵੀ ਪ੍ਰਧਾਨ ਚਾਚੂ ਨੂੰ ਕਿਹਾ ਵੀ ਅਸੀਂ ਵੀ ਇਹਦੇ ਵਿੱਚ ਕੰਟਰੀਬਿਊਟ ਕਰਾਂਗੇ। ਤੇ ਉਦੋਂ ਤੋਂ ਸਾਨੂੰ ਇਹ ਸਿੱਖਿਆ ਦਿੱਤੀ ਗਈ ਸੀ ਕਿ ਵੀ ਜਦ ਵੀ ਕੋਈ ਦੁੱਖ ਪਰੇਸ਼ਾਨੀ ਆਣੀ ਹੈ ਤੇ ਅਸੀਂ ਸਰਬ ਧਰਮਾਂ ਦੇ ਲੋਕਾਂ ਨੇ ਆਪਸ ਦੇ ਵਿੱਚ ਮਿਲ ਜੁਲ ਕੇ ਹੀ ਕੰਮ ਕਰਨਾ ਹੈ। ਤੇ ਐਤਕੀ ਜਦੋਂ ਹੜ੍ਹ ਆਏ ਤੇ ਹਜ਼ਰਤ ਮੁਹੰਮਦ ਸਾਹਿਬ ਦਾ ਜਿਹੜਾ ਸਭ ਤੋਂ ਵੱਡਾ ਦਿਹਾੜਾ ਹੁੰਦਾ ਹੈ 12 ਰਬੀਉਲ ਅਵਲ ਦਾ, ਉਹ ਐਤਕੀ ਸੀਗਾ। ਤੇ ਅਸੀਂ ਬੜੀ ਨਿਮਰਤਾ ਨਾਲ ਆਪਣੀ ਕੌਮ ਨੂੰ ਬੇਨਤੀ ਕੀਤੀ ਕਿ ਜਦ ਸਾਡਾ ਗੁਆਂਢੀ, ਸਾਡਾ ਭਰਾ, ਸਾਡਾ ਜਿਹੜਾ ਜ਼ਮੀਨ ਦੇ ਉੱਤੇ ਜਿਨ੍ਹਾਂ ਨਾਲ ਅਸੀਂ ਵੰਡ ਰਹਿੰਦੇ ਹਾਂ, ਆਪਸ 'ਚ ਇੱਕ ਦੂਜੇ ਨਾਲ ਖਾਂਦੇ ਪੀਂਦੇ ਹਾਂ, ਜਦ ਉਹ ਦੁਖੀ ਹੈ ਤੇ ਫਿਰ ਅਸੀਂ ਕਿਸ ਗੱਲ ਦੀ ਖੁਸ਼ੀ ਜਿਹੜੀ ਹੈ ਉਹ ਮਨਾਈਏ। ਅਸੀਂ ਕਿਹਾ ਇਸ ਦੇ ਸਾਰੀ ਰਕਮ ਜਿਹੜੀ ਹੈ ਉਹ ਹੜ੍ਹ ਪੀੜਤਾਂ ਨੂੰ ਦੇਣੀ ਚਾਹੀਦੀ ਹੈ। ਤੇ ਬੜਾ ਇਸ ਗੱਲ ਤੇ ਮੈਨੂੰ ਖੁਸ਼ੀ ਹੈ ਕਿ ਭਾਰਤ ਦੇ ਜਿਹੜੇ ਤਿੰਨ ਚਾਰ ਸੂਬੇ ਨੇ ਨੇੜੇ ਤੇ, ਹਰਿਆਣਾ, ਯੂਪੀ, ਉੱਤਰਾਖੰਡ ਔਰ ਹਿਮਾਚਲ ਦੇ ਕਈ ਮੁਸਲਮਾਨਾਂ ਦੀਆਂ ਸੁਸਾਇਟੀਆਂ, ਉਹਨਾਂ ਨੇ ਬਹੁਤ ਵੱਡੀ ਗਿਣਤੀ 'ਚ, ਅਗਰ ਤੁਸੀਂ ਮੈਂ ਆਮ ਅੰਦਾਜ਼ੇ ਨਾਲ ਕਹਾਂ ਤੇ ਹੁਣ ਤੱਕ 1000 ਗੱਡੀਆਂ ਜਿਹੜੀਆਂ ਰਾਸ਼ਨ ਦੀਆਂ ਲੁਧਿਆਣਾ ਤੋਂ ਹੁੰਦੇ ਹੋਏ ਪੂਰੇ ਪੰਜਾਬ ਦੇ ਵਿੱਚ ਗਈਆਂ।
ਜੀ, ਹਿਮਾਚਲ।
ਤੇ ਇਹ ਬਹੁਤ ਖੁਸ਼ੀ ਦੀ ਗੱਲ ਹੋਈ ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਕਿ ਹਰ ਵਾਰੀ ਪੰਜਾਬੀਆਂ ਨੇ ਪਿਛਲੇ 75 ਸਾਲ 'ਚ ਆਜ਼ਾਦੀ ਤੋਂ ਬਾਅਦ, ਆਜ਼ਾਦੀ ਤੋਂ ਪਹਿਲਾਂ ਤਾਂ ਬੜੀਆਂ ਕੁਰਬਾਨੀਆਂ, ਉਹ ਤਾਂ ਗੁਰੂ ਸਾਹਿਬਾਨ ਦੀਆਂ ਵੀ ਉਹਨਾਂ ਤੱਕ ਤਾਂ ਕੋਈ ਪਹੁੰਚ ਹੀ ਨਹੀਂ ਸਕਦਾ।
ਬੇਸ਼ੱਕ।
ਤੇ ਲੇਕਿਨ 47 ਤੋਂ ਬਾਅਦ ਵੀ ਪੰਜਾਬੀਆਂ ਨੇ ਕਦੀ ਵੀ ਕਿਸੇ ਦੀ ਪਿੱਠ ਨਹੀਂ ਲੱਗਣ ਦਿੱਤੀ। ਦੁੱਖ ਕਿਸੇ ਦਾ ਹੋਇਆ, ਸਾਂਝਾ ਕਰਨ ਅਸੀਂ ਪਹੁੰਚ ਗਏ। ਭੁੱਖਾ ਕੋਈ ਸੀ, ਰੋਟੀ ਖਿਲਾਉਣ ਅਸੀਂ ਪਹੁੰਚ ਗਏ। ਪੰਗਾ ਕਿਸੇ ਦਾ ਪਿਆ, ਧਰਨਾ ਲਾਉਣ ਅਸੀਂ ਪਹੁੰਚ ਗਏ। ਤੇ ਇਸ ਵਾਰੀ ਮੈਂ ਵੀ ਐਲਾਨ ਕੀਤਾ ਕਿ ਵੀ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਆਪਣੇ ਭਰਾਵਾਂ ਦਾ ਸਾਥ ਦਈਏ। ਤੇ ਮੈਂ ਰਿਣੀ ਹਾਂ ਆਪਣੀ ਕੌਮ ਦਾ ਵੀ, ਜਿਨ੍ਹਾਂ ਨੇ ਉਸ ਆਵਾਜ਼ ਤੇ ਲੱਬੈਕ ਕਹੀ, ਉਹ ਵੱਡੀ ਗਿਣਤੀ ਦੇ ਵਿੱਚ ਪੰਜਾਬ ਆਏ ਔਰ ਹੁਣ ਤੱਕ ਅਸੀਂ ਸਾਰੀ ਸੈਲਾਬ ਜ਼ਦਾ ਜਿਹੜੇ ਇਲਾਕੇ ਸੀ ਉਹਨਾਂ 'ਚ ਲਗਾਤਾਰ ਰਸਦ ਪਹੁੰਚਾਉਣ ਦਾ ਕੰਮ ਕਰਦੇ ਪਏ।
ਜਾਮਾ ਮਸਜਿਦ ਲੁਧਿਆਣਾ ਤੋਂ ਹਮੇਸ਼ਾ ਮੁਹੱਬਤ ਦਾ, ਭਾਈਚਾਰਕ ਸਾਂਝ ਦਾ ਪੈਗਾਮ ਦਿੱਤਾ ਗਿਆ। ਅੱਜ ਜਿਨ੍ਹਾਂ ਪਰਿਵਾਰਾਂ ਨੂੰ ਇਹ ਵਿੱਤੀ ਮਦਦ ਦਿੱਤੀ ਗਈ ਹੈ, ਕਿਹਾ ਜਾ ਰਿਹਾ ਕਿ ਉਹਨਾਂ ਦੇ ਵਿੱਚ ਸਿਰਫ ਮੁਸਲਿਮ ਨਹੀਂ, ਹਿੰਦੂ ਔਰ ਸਿੱਖ ਪਰਿਵਾਰ ਵੀ ਨੇ।
ਜੀ।
ਉਸ ਬਾਰੇ ਵੀ ਥੋੜਾ ਜਿਹਾ ਦੱਸੋ।
ਹਾਂ, ਉਹ 'ਚ ਮੁਸਲਮਾਨ ਗਿਣਤੀ ਦੇ ਦੋ ਚਾਰ ਨੇ, ਤਕਰੀਬਨ ਸਾਰੇ ਹੀ ਗੈਰ ਮੁਸਲਿਮ ਪਰਿਵਾਰ ਨੇ।
ਜੀ। ਜੀ।
ਔਰ ਇੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਦੀ ਤਾਂ ਗੱਲ ਹੀ ਨਹੀਂ ਹੈ।
ਜੀ।
ਅਸੀਂ ਪੰਜਾਬੀ ਹਾਂ ਸਾਰੇ ਔਰ ਅਸੀਂ ਦਰਦ ਮਹਿਸੂਸ ਕਰਦੇ ਹਾਂ ਆਪਸ 'ਚ ਇੱਕ ਦੂਜੇ ਦਾ।
ਜੀ। ਜੀ।
ਤੇ ਜਦ ਅਸੀਂ ਦਰਦ ਮਹਿਸੂਸ ਕਰਦੇ ਹਾਂ ਤੇ ਅਸੀਂ ਜਦ ਇੱਥੇ ਬਾੜ੍ਹ ਪ੍ਰਭਾਵਿਤ ਦੌਰਿਆਂ ਦਾ ਦੌਰਾ ਕਰ ਰਹੇ ਸੀਗੇ ਤੇ ਕਈ ਜਗ੍ਹਾ ਮੈਂ ਜਦ ਗਿਰੇ ਹੋਏ ਮਕਾਨ ਦੇਖੇ ਤੇ ਉਹਨਾਂ ਦੇ ਲੋਕਾਂ ਨੂੰ ਸੜਕ ਤੇ ਬੈਠੇ ਹੋਏ ਦੇਖਿਆ।
ਜੀ। ਜੀ। ਜੀ।
ਤੇ ਆਮ ਲੋਕ ਤਾਂ ਅੱਜ ਕੱਲ੍ਹ ਦੇ ਟ੍ਰੈਂਡ ਦੇ ਮੁਤਾਬਕ ਨਾ ਵੀਡੀਓ ਬਣਾਉਂਦੇ, ਤੇ ਇਹ ਤਾਂ ਆਮ ਗੱਲ ਹੋ ਗਈ ਵੀ ਹਰ ਬੰਦਾ ਕਹਿੰਦਾ ਰੀਲ ਬਣਾਓ।
ਜੀ। ਬਿਲਕੁਲ। ਜੀ।
ਤੇ ਮੈਂ ਜਦੋਂ ਦਰਿਆ ਰਾਵੀ ਦੇ ਕੰਢੇ ਗਿਆ ਤੇ ਹਜ਼ਾਰਾਂ ਲੋਕ ਉੱਥੇ ਰੀਲਾਂ ਬਣਾ ਰਹੇ ਸੀ, ਉਹ ਵੀ ਲੋਕਾਂ ਨੂੰ ਦੱਸਣ ਲਈ, ਜਨਤਾ ਨੂੰ ਕਿ ਵੀ ਦੇਖੋ ਆ ਕੀ ਹੋ ਗਿਆ।
ਜੀ। ਬਿਲਕੁਲ, ਬਿਲਕੁਲ।
ਤੇ ਉੱਥੇ ਮੈਂ ਇੱਕ ਆਪਣੀ ਗੈਰ ਮੁਸਲਿਮ ਭੈਣ ਨੂੰ ਦੇਖਿਆ ਤੇ ਉਹਦਾ ਘਰ ਗਿਰ ਗਿਆ ਤੇ ਉਹ ਬੜੀ ਮਾਯੂਸੀ ਨਾਲ ਆਪਣੇ ਘਰ ਨੂੰ ਦੇਖ ਰਹੀ ਸੀ।
ਜੀ।
ਤੇ ਮੈਨੂੰ ਲੱਗਿਆ ਕਿ ਇਹ ਤਕਲੀਫ ਜਿਹੜੀ ਹੈ ਰੂਹ ਤੱਕ ਪਹੁੰਚੀ ਹੋਈ ਹੈ।
ਜੀ।
ਇਹ ਕੋਈ ਫਾਰਮੈਲਿਟੀਜ਼ ਨਹੀਂ ਹੈ, ਸਿਰਫ ਆਟਾ ਦਾਲ ਦੇਣ ਨਾਲ ਕੰਮ ਚੱਲਣ ਵਾਲਾ ਹੈ ਨਹੀਂ।
ਜੀ। ਜੀ।
ਫਿਰ ਅਸੀਂ ਫੌਰੀ ਤੌਰ ਤੇ ਆਪਣੀ ਇੱਕ ਮੀਟਿੰਗ ਬੁਲਾ ਕੇ ਇਹ ਫੈਸਲਾ ਕੀਤਾ ਕਿ ਸਾਡੀ ਕੌਮ ਜਿਹੜੀ ਬਾਰ-ਬਾਰ ਸਾਨੂੰ ਅਪਰੋਚ ਕਰਦੀ ਪਈ ਹੈ, ਸਾਡਾ ਜਿਹੜਾ ਅਹਿਰਾਰ ਫਾਊਂਡੇਸ਼ਨ ਹੈ, ਜਦੋਂ ਉਹਨੂੰ ਮਦਦ ਕਰਦੀ ਪਈ ਹੈ, ਇਸ ਫਾਊਂਡੇਸ਼ਨ ਨੂੰ ਚਾਹੀਦਾ ਹੈ ਕਿ ਜੋ ਕੁਝ ਉਹਦੇ ਕੋਲ ਹੈ ਇਸ ਵੇਲੇ ਸਾਰਾ ਕੁਝ ਦੇ ਦੇਵੇ।
ਜੀ। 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 ਜੀ।
ਕਿਉਂਕਿ ਜਦ ਲੋਕਾਂ ਨੇ ਮਸਜਿਦਾਂ ਜਾ ਕੇ ਫੰਡ ਦਿੱਤਾ ਨਾ ਜੀ, ਤੇ ਬਹੁਤ ਸਾਰੀ ਔਰਤਾਂ ਨੇ ਆਪਣੇ ਕੰਗਣ ਉਤਾਰ ਕੇ ਵੀ, ਤੁਸੀਂ ਸੁਣਿਆ ਹੋਣਾ ਮੇਵਾਤ ਦੇ ਵਿੱਚ ਬਹੁਤ ਸਾਰੀ ਔਰਤਾਂ ਨੇ ਆਪਣੇ ਜ਼ੇਵਰ ਵੀ ਉਤਾਰ ਕੇ ਦੇ ਦਿੱਤੇ ਵੀ ਸਾਡੇ ਭਰਾ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਉੱਥੇ ਦੁਖੀ ਹੈ ਤੇ ਅਸੀਂ ਕਿਉਂ ਨਾ ਇਹ ਕੰਮ ਕਰੀਏ।
ਦੇ ਦਿੱਤੇ ਜੀ, ਬਿਲਕੁਲ ਬਿਲਕੁਲ, ਜ਼ੇਵਰ ਵੀ ਦੇ ਦਿੱਤੇ, ਬਿਲਕੁਲ ਜੀ।
ਤੇ ਸਾਨੂੰ ਵੀ ਲੱਗਿਆ ਕਿ ਅਗਰ ਫਾਊਂਡੇਸ਼ਨ 'ਚ ਇੰਨੇ ਕੁ ਪੈਸੇ ਪਏ ਹੈ ਤੇ ਰੱਖ ਕੇ ਕੀ ਕਰਨੇ ਹੈ, ਜੇ 2 ਮਹੀਨੇ ਬਾਅਦ ਮਦਦ ਦਿੱਤੀ ਤਾਂ ਉਹ ਮਦਦ ਨਹੀਂ ਹੋਏਗੀ, ਕਿਉਂਕਿ ਬਹੁਤ ਗਰੀਬ ਬੰਦਾ ਸੂਦ ਤੇ ਪੈਸੇ ਲੈ ਕੇ ਘਰ ਦੀ ਛੱਤ ਪਾਉਂਦਾ ਔਰ ਜਿਹੜਾ ਬੰਦਾ ਸੂਦ ਤੇ ਲੈ ਲਵੇ, ਤੁਹਾਨੂੰ ਪਤਾ ਕਿ ਇਸ ਤਾਂ ਅੱਜ ਕੱਲ੍ਹ ਗਰੀਬ ਕੋਲ ਦਿਹਾੜੀ ਨਹੀਂ ਹੈ, ਫਸ ਜਾਂਦਾ।
ਜੀ। ਜੀ। ਬਿਲਕੁਲ ਜੀ। ਜੀ।
ਤੇ ਇਸ ਲਈ ਅੱਜ ਮੇਰੇ ਪਿਤਾ ਜੀ ਮਰਹੂਮ ਮੌਲਾਨਾ ਵੀਰ ਲੁਧਿਆਣਵੀ ਦਾ ਚੌਥੀ ਬਰਸੀ ਵੀ ਸੀਗੀ। ਹਰ ਸਾਲ ਅਸੀਂ ਇੱਕ ਨਵਾਂ ਕੰਮ ਉਹਨਾਂ ਦੀ ਡੈਥ ਐਨੀਵਰਸਰੀ ਤੇ ਸ਼ੁਰੂ ਕਰਦੇ ਹਾਂ।
ਜੀ। ਜੀ।
ਪਿਛਲੇ ਸਾਲ ਕੰਪਿਊਟਰ ਸੈਂਟਰ ਬਣਾਇਆ, ਉਸ ਤੋਂ ਪਿਛਲੇ ਸਾਲ ਡਿਸਪੈਂਸਰੀ, ਹਬੀਬ ਡਿਸਪੈਂਸਰੀ ਸ਼ੁਰੂ ਕੀਤੀ।
ਜੀ। ਜੀ।
ਤੇ ਇਸ ਸਾਲ ਇਰਾਦਾ ਸੀ ਕਿ ਜਾਮਾ ਮਸਜਿਦ ਦੀ ਨਵੀਂ ਉਸਾਰੀ ਦਾ ਨੀਂਹ ਪੱਥਰ ਰੱਖਿਆ ਜਾਣਾ ਸੀ, ਲੇਕਿਨ ਜਦ ਸੈਲਾਬ ਆ ਗਿਆ ਤੇ ਫਿਰ ਅਸੀਂ ਇਹ ਇਰਾਦਾ ਕੀਤਾ ਕਿ ਇਹ ਸਾਰੀ ਰਕਮ ਜਿਹੜੀ ਹੈ ਪਹਿਲਾਂ ਆਪਣੇ ਭਰਾਵਾਂ ਨੂੰ, ਆਪਣੀਆਂ ਭੈਣਾਂ ਨੂੰ ਦਈਏ।
ਜੀ। ਜੀ।
ਤੇ ਇਸ ਲਈ ਕੋਈ ਕੈਦ ਨਹੀਂ ਧਰਮ ਦੀ, ਮਜ਼ਹਬ ਦੀ।
ਜੀ।
ਅਸੀਂ ਬਤੌਰ ਪੰਜਾਬੀ ਕੰਮ ਕੀਤਾ ਹੈ ਔਰ ਪੰਜਾਬੀ ਹਮੇਸ਼ਾ ਡਟ ਕੇ ਹੜ੍ਹਾਂ ਦਾ ਮੁਕਾਬਲਾ ਕਰਦੇ ਹੈ ਔਰ ਅਸੀਂ ਪੀੜਤ ਨਹੀਂ ਹੈਗੇ, ਅਸੀਂ ਪਾਣੀਆਂ ਨਾਲ ਵੀ ਲੜਦੇ ਪਏ ਹਾਂ।
ਜੀ। ਜੀ। ਜੀ।
ਪਿਛਲੀ ਵਾਰੀ ਵੀ ਸੰਤ ਸੀਚੇਵਾਲ ਉਹਨਾਂ ਨੇ ਅਫਸਰ ਕਹਿੰਦੇ ਸੀ 400 ਦਿਨ 'ਚ ਇਹ ਭਰਿਆ ਜਾਊਗਾ ਨੱਕਾ, ਔਰ ਉਹ ਵੀ ਉਦੋਂ ਜਦੋਂ ਬਿਆਸ ਵਾਪਸ ਮੁੜਨ ਵਾਲਾ ਹੋਊਗਾ।
ਜੀ। ਜੀ।
ਲੇਕਿਨ ਪੰਜਾਬੀਆਂ ਨੇ 28 ਦਿਨ ਦੇ ਵਿੱਚ ਵੀ ਦਰਿਆ ਨੂੰ ਨੱਕਾ ਲਾ ਦਿੱਤਾ ਸੀਗਾ।
ਲਾ ਦਿੱਤਾ ਜੀ।
ਤੇ ਇਸ ਲਈ ਪੰਜਾਬ ਦੇ ਜਿਹੜੇ ਸਿੱਖ ਭਰਾ ਨੇ, ਪੰਜਾਬ ਦੇ ਹਿੰਦੂ, ਪੰਜਾਬ ਦੇ ਮੁਸਲਮਾਨ, ਦਲਿਤ, ਬੋਧੀ, ਜੈਨੀ, ਜਿਹੜੀਆਂ ਨਸਲਾਂ ਪੰਜਾਬ 'ਚ ਰਹਿੰਦੀਆਂ ਹੈ, ਇਹ ਜੁਝਾਰੂ ਲੋਕ ਨੇ, ਇਹ ਲੜਨਾ ਜਾਣਦੇ ਨੇ, ਖੜਨਾ ਜਾਣਦੇ ਨੇ।
ਜੀ, ਬਿਲਕੁਲ।
ਤੇ ਇਸ ਵਾਰੀ ਵੀ ਮੈਨੂੰ ਉਮੀਦ ਹੈ ਕਿ ਹੜ੍ਹਾਂ ਤੋਂ ਅਸੀਂ ਜਿੱਤ ਜਿਹੜੀ ਹੈ ਉਹ ਹਾਸਲ ਕਰਾਂਗੇ।
ਇਮਾਮ ਸਾਹਿਬ, ਨੁਕਸਾਨ ਬਹੁਤ ਹੋਇਆ, ਲੋਕਾਂ ਦੇ ਘਰ-ਬਾਰ ਤਬਾਹ ਹੋ ਗਏ, ਪੱਕੀਆਂ ਫਸਲਾਂ ਜਿਹੜੀਆਂ ਉਹ ਵੀ ਉਹਨਾਂ ਦੀਆਂ ਖਤਮ ਹੋ ਗਈਆਂ, ਮਾਲ ਡੰਗਰ ਜਿਹੜਾ। ਤੁਹਾਡੇ ਮੁਤਾਬਕ ਜ਼ਿਆਦਾ ਹੁਣ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਰਾਸ਼ਨ ਪਹੁੰਚ ਰਿਹਾ, ਹੋਰ ਦਵਾਈਆਂ ਦੀ, ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ?
ਰਾਸ਼ਨ ਬਹੁਤ ਪਹੁੰਚ ਰਿਹਾ ਹੈ। ਅਸੀਂ ਲੁਧਿਆਣਾ ਜਾਮਾ ਮਸਜਿਦ ਵੱਲੋਂ ਹੁਣ ਤੱਕ 10 ਲੱਖ ਰੁਪਏ ਦੀਆਂ ਦਵਾਈਆਂ ਔਰ ਸਾਡੀਆਂ ਲਗਾਤਾਰ ਕਈ ਟੀਮਾਂ ਡਾਕਟਰਸ ਦੀਆਂ ਕੰਮ ਕਰ ਰਹੀਆਂ।
ਜੀ।
ਇੱਕ ਰਹਿਰਾਸ ਸੇਵਾ ਸੁਸਾਇਟੀ ਹੈ, ਸਾਡਾ ਜਸਦੇਵ ਸੇਖੋਂ ਮਾਮਾ ਜੀ ਅਸੀਂ ਜਿਹਨਾਂ ਨੂੰ ਕਹਿੰਦੇ, ਤੇ ਉਹ ਗੁਰਸਾਹਿਬ ਸਿੰਘ ਜੀ ਔਰ ਪਰਮਪਾਲ ਸਿੰਘ, ਉਹ ਸਾਰੇ ਅਸੀਂ ਮਿਲ ਕੇ, ਭਾਵੇਂ ਸਾਡੀ NGOs ਅਲੱਗ ਨੇ ਲੇਕਿਨ ਅਸੀਂ ਇਕੱਠੇ ਮਿਲ ਕੇ ਕੰਮ ਕਰ ਰਹੇ ਹਾਂ।
ਜੀ ਜੀ, ਬਿਲਕੁਲ। ਜੀ। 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 ਜੀ।
ਤੇ ਹੁਣ ਸਾਨੂੰ ਇਹ ਲੱਗਦਾ ਹੈ ਕਿ ਪਾਣੀ ਉਤਰਨ ਤੋਂ ਬਾਅਦ ਚੁਣੌਤੀ ਹੈ, ਵੱਡੀ ਚੁਣੌਤੀ, ਕਿਉਂਕਿ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਕੁਝ ਯੂਟਿਊਬਰ ਪਾ ਰਹੇ ਜੀ ਰਾਸ਼ਨ ਬਹੁਤ ਹੋ ਗਿਆ।
ਉਹ ਵੱਡੀ ਚੁਣੌਤੀ ਹੈ ਜੀ। ਜੀ।
ਸਾਨੂੰ ਪਤਾ ਕਿ ਇਹ ਵੀ ਘੱਟ ਹੈ ਕਿਉਂਕਿ ਇਹਨੂੰ ਸਟੋਰ ਕਰਨ ਦੀ ਜ਼ਰੂਰਤ ਹੈ।
ਜ਼ਰੂਰਤ ਹੈ, ਬਿਲਕੁਲ
4 ਮਹੀਨੇ ਬਾਅਦ ਜਦ ਖੇਤਾਂ 'ਚ ਅਜੇ ਰੇਤਾ ਭਰਿਆ ਹੋਏਗਾ, ਜਦ ਸਾਡੇ ਟਿਊਬਵੈੱਲ ਜਿੱਥੋਂ ਪਾਣੀ ਨਿਕਲਣਾ ਹੈ, ਉਹ ਜਾਮ ਹੋ ਚੁੱਕੇ ਹੈ, ਉਹਨਾਂ ਦੀ ਮੋਟਰਾਂ ਫੁੱਕ ਗਈਆਂ, ਉਹਨਾਂ 'ਚ ਗਾਰਾ ਭਰ ਗਿਆ ਹੈ।
ਜੀ। ਜੀ। ਜੀ।
ਸਾਡੇ ਜਾਨਵਰ ਬਹੁਤ ਜਗ੍ਹਾ ਮਰ ਕੇ ਉੱਥੇ ਪਏ ਹੈ, ਉਹਨਾਂ ਨੂੰ ਸੜਨ ਤੋਂ ਪਹਿਲਾਂ ਜੇਸੀਬੀ ਨਾਲ ਚੱਕ ਕੇ ਦੂਸਰੀ ਜਗ੍ਹਾ ਦੱਬਣਾ ਹੈ।
ਜੀ।
ਔਰ ਬਹੁਤ ਸਾਰੇ ਲੋਕ ਪਾਣੀ ਦੀ ਵਜ੍ਹਾ ਨਾਲ ਬਿਮਾਰੀਆਂ 'ਚ ਆ ਗਏ, ਫੰਗਸ ਇਨਫੈਕਸ਼ਨ 'ਚ ਆ ਗਏ, ਬੁਖਾਰ 'ਚ ਆ ਗਏ।
ਜੀ।
ਇਹਦੇ ਬਾਅਦ ਸਾਡੇ ਜਾਨਵਰ ਜਿਹੜੇ ਹੈ ਉਹ ਬੜੀ ਹੱਦ ਤੱਕ ਬਿਮਾਰ ਹੋਏ ਹੈ।
ਜੀ।
ਤੇ ਇਹ ਆਉਣ ਵਾਲਾ ਜਿਹੜਾ 4 ਮਹੀਨੇ ਚੁਣੌਤੀ ਭਰੇ ਹੈ, ਤੇ ਉਸ ਚੁਣੌਤੀ ਦਾ ਮੁਕਾਬਲਾ ਵੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਹੈ।
ਜੀ। ਜੀ।
ਜਿੱਥੇ ਸਰਕਾਰ ਮਦਦ ਕਰਦੀ ਪਈ ਹੈ, ਉੱਥੇ ਐਨਜੀਓਜ਼ ਨੂੰ ਵੀ ਚਾਹੀਦਾ ਹੈ ਕਿ ਉਹ ਯੂਟਿਊਬਰਾਂ ਦੇ ਮੁਤਾਬਕ ਨਾ ਚੱਲਣ, ਹਕੀਕਤ ਨੂੰ ਪਹਿਚਾਨਣ ਔਰ ਆਉਣ ਵਾਲੇ 4 ਮਹੀਨੇ ਦੇ ਲਈ ਆਪਣੇ ਭਰਾਵਾਂ ਦਾ ਸਾਥ ਦੇਣ ਲਈ ਤਿਆਰ।
ਜੀ। ਜੀ। ਇਮਾਮ ਸਾਹਿਬ, ਅਖੀਰ ਦੇ ਵਿੱਚ ਤੁਹਾਡੇ ਵੱਲੋਂ ਸੁਨੇਹਾ ਕੀ ਹੈ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਤੋਂ ਬਾਹਰ ਦੇ ਲੋਕ ਜਿਹੜੇ ਮਦਦ ਕਰਨਾ ਚਾਹੁੰਦੇ ਨੇ ਹੜ੍ਹ ਪੀੜਤਾਂ ਦੀ, ਉਹਨਾਂ ਨੂੰ ਕੀ ਖਾਸ ਸੁਨੇਹਾ ਹੈ?
ਪੰਜਾਬ ਤੋਂ ਬਾਹਰ ਜਿਹੜੇ ਨੇ ਉਹਨਾਂ ਤੋਂ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਸਾਰੇ ਪੰਜਾਬੀ ਹਾਂ, ਹਮੇਸ਼ਾ ਚੜ੍ਹਦੀ ਕਲਾ 'ਚ ਹਾਂ ਤੇ ਅਸੀਂ ਹੜ੍ਹ 'ਚ ਪ੍ਰਭਾਵਿਤ ਨਹੀਂ ਹੁੰਦੇ, ਹੜ੍ਹਾਂ ਦੇ ਨਾਲ ਲੜਨ ਲੱਗ ਪੈਂਦੇ ਹਾਂ ਤੇ ਐਤਕੀ ਵੀ ਲੜਦੇ ਪਏ ਹਾਂ।
ਜੀ। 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 ਜੀ।
ਤੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਠੀਕ ਹੈ ਸਾਡਾ ਆਪਣਾ ਧਰਮ ਅਲੱਗ-ਅਲੱਗ ਹੋ ਸਕਦਾ ਹੈ, ਜ਼ਾਤਾਂ ਵੀ ਹੋ ਸਕਦੀਆਂ, ਲੇਕਿਨ ਸਾਡੀ ਮਾਂ ਬੋਲੀ ਪੰਜਾਬੀ ਹੈ, ਸਾਡਾ ਵਿਰਸਾ ਪੰਜਾਬੀ ਹੈ, ਸਾਡੀ ਮਿੱਟੀ ਪੰਜਾਬੀ ਹੈ ਤੇ ਆਪਾਂ ਸਾਰੇ ਪੰਜਾਬੀਆਂ ਨੇ ਮਿਲ ਕੇ ਇਸ ਆਪਦਾ ਨੂੰ ਭਜਾਣਾ ਹੈ ਤੇ ਇਨਸ਼ਾ ਅੱਲਾਹ ਤਾਲਾ ਫਤਿਹ ਹਾਸਲ ਕਰਨੀ।
ਜੀ। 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 ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਸ਼ਾਹੀ ਇਮਾਮ ਪੰਜਾਬ, ਜਿਨ੍ਹਾਂ ਨਾਲ ਵਿਸ਼ੇਸ਼ ਤੌਰ ਤੇ ਚਰਚਾ ਹੋਈ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਔਰ ਜੋ ਅੱਜ ਵਿੱਤੀ ਮਦਦ ਉਹਨਾਂ ਪਰਿਵਾਰਾਂ ਨੂੰ ਦਿੱਤੀ ਗਈ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਇਹਨਾਂ ਹੜ੍ਹਾਂ ਕਰਕੇ ਹੋਇਆ। ਸੋ ਅਸੀਂ ਵੀ ਇੱਕ ਸੁਨੇਹਾ ਜਿਹੜਾ Ludhiana Times ਦੇ ਮਾਧਿਅਮ ਦੇ ਨਾਲ ਉਹਨਾਂ ਲੋਕਾਂ ਨੂੰ ਦਿੰਦੇ ਹਾਂ ਕਿ ਪੰਜਾਬ ਕਈ ਵਾਰ ਡਿੱਗਿਆ ਔਰ ਮੁੜ ਕੇ ਉੱਠਿਆ, ਕਿਉਂਕਿ ਪੰਜਾਬੀਆਂ ਨੇ ਹਮੇਸ਼ਾ ਪੰਜਾਬੀਆਂ ਦੀ ਮਦਦ ਕੀਤੀ ਹੈ, ਪੰਜਾਬੀਆਂ ਨੇ ਦੁਨੀਆ ਦੀ ਮਦਦ ਕੀਤੀ ਹੈ। ਸੋ ਇਹ ਕੁਦਰਤੀ ਆਫਤ ਹੈ ਔਰ ਇਸ ਦੇ ਨਾਲ ਨਜਿੱਠਣ ਦੇ ਲਈ ਸਾਡਾ ਇਕਜੁੱਟ ਹੋਣਾ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ।